ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਟੈਸਟ ਨੰਬਰ 126, ਜਿਹੜਾ ਕਿ 5/10 ਭਾਗ ਹੈਗਾ ਮਾਨਸਿਕ ਯੋਗਤਾ ਦਾ, ਮਤਲਬ ਕਿ ਇਹਦੇ ਬੇਟਾ 17, 18, 19 ਤੇ 20 ਕੁਐਸਚਨ ਇਸੇ ਤਰ੍ਹਾਂ ਦੇ ਕੁਐਸਚਨ ਹੋਣਗੇ ਪੱਕੇ ਪੇਪਰ ਦੇ ਵਿੱਚ, ਠੀਕ ਹੈ। ਉਹ ਆਪਾਂ ਕਰਨ ਜਾ ਰਹੇ ਹਾਂ, ਧਿਆਨ ਦੇ ਨਾਲ ਦੇਖੋ ਤੁਸੀਂ। ਪਹਿਲਾ ਪ੍ਰਸ਼ਨ ਹੈ ਬੇਟਾ, ਉਹ ਕੀ ਕਹਿੰਦਾ ਪਿਆ? ਕਹਿੰਦਾ ਜਦੋਂ ਆਪਾਂ ਉੱਤੇ ਦਿੱਤਾ, ਕਹਿੰਦਾ ਵੀ 1 ਤੋਂ 22 ਤੱਕ ਪ੍ਰਸ਼ਨ ਚਿੱਤਰਾਂ ਵਿੱਚ ਜੋ ਪਹਿਲੇ ਚਿੱਤਰ ਦਾ ਦੂਜੇ ਨਾਲ ਸੰਬੰਧ ਆ, ਉਹੀ ਸੰਬੰਧ ਤੀਜੇ ਦਾ ਚੌਥੇ ਨਾਲ ਆ। ਜਿਹੜਾ ਕਹਿੰਦਾ ਪਹਿਲੇ ਦਾ ਦੂਜੇ ਨਾਲ ਸੰਬੰਧ ਆ, ਉਹੀ ਤੀਜੇ ਦਾ ਚੌਥੇ ਨਾਲ ਆ। ਤੇ ਜਿਹੜਾ ਉੱਤਰ ਚਿੱਤਰਾਂ ਦੇ ਵਿੱਚੋਂ ਸਹੀ ਰਿਲੇਸ਼ਨ ਬਣਾ ਕੇ ਆਪਾਂ ਉੱਤਰ ਦੱਸਣਾ ਆ। ਆ ਬੇਟਾ ਵੱਡੀ ਟਰਾਇੰਗਲ, ਫਿਰ ਛੋਟੀਆਂ ਦੋ ਟਰਾਇੰਗਲਾਂ ਆ ਗਈਆਂ। ਆ ਵੱਡਾ ਵਰਗ, ਫਿਰ ਛੋਟੇ ਦੋ ਵਰਗ ਹੋਣਗੇ, ਠੀਕ ਹੈ। ਤਾਂ ਉਹ ਵਰਗ ਵੀ ਪੈਰਲਲ ਹੋਣਗੇ, ਜਿਵੇਂ ਆ ਟਰਾਇੰਗਲਾਂ ਪੈਰਲਲ ਆ। C1 ਹੈ ਜਿਹੜਾ ਸਾਡਾ ਰਾਈਟ ਆਨਸਰ ਆ ਜਾਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 2। ਸਵਾਲ ਨੰਬਰ 2 ਦੇ ਵਿੱਚ ਬੇਟਾ ਪਹਿਲੇ ਦਾ ਦੂਜੇ ਨਾਲ ਸੰਬੰਧ ਆ। ਬੇਟਾ ਇੱਕ ਐਨਵੈਲਪ ਲੱਗ ਰਿਹਾ ਹੈ, ਠੀਕ ਹੈ, ਤੇ ਆ ਹੇਠਲੇ ਪਾਸੇ ਜਿਹੜਾ ਹੈਗਾ ਆ ਉਹਦਾ ਲੀਫ ਬੰਦ ਕੀਤਾ ਜਾਂ ਆ ਡਿਜ਼ਾਈਨ ਬਣਾ ਦਿੱਤਾ, ਠੀਕ ਹੈ। ਸਿਮੀਲਰਲੀ ਬੇਟਾ ਆ ਵੀ ਇਨਵੈਲਪ ਲੱਗ ਰਿਹਾ, ਉੱਤੋਂ ਬੰਦ ਕੀਤਾ, ਤਾਂ ਇਹਦੇ ਵੀ ਅਗਲੇ ਪਾਸੇ ਜਿਹੜਾ ਇਹਦੇ ਨਾਲ ਦਾ ਸੇਮ ਡਿਜ਼ਾਈਨ ਬਣਾ ਦਿੱਤਾ ਜਾਊਗਾ, ਠੀਕ ਹੈ। ਤਾਂ ਇਸ ਕਰਕੇ ਬੇਟਾ ਡੀ ਜਿਹੜਾ ਹੈਗਾ ਹੈ D1 ਇਹਦਾ ਰਾਈਟ ਆਨਸਰ ਬਣਦਾ ਪਿਆ ਹੈ। ਆਧਾਰ ਦੇ ਉੱਤੇ ਬੇਟਾ ਇੱਕ ਇਹ ਟਰਾਇੰਗਲ ਹੈ ਜਿਹੜੀ ਬਣਾ ਦਿੱਤੀ ਜਾਊਗੀ, ਤਾਂ D1 ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਪ੍ਰਸ਼ਨ ਨੰਬਰ 3। ਕੀ ਕਹਿੰਦਾ ਪਿਆ? ਕਹਿੰਦਾ ਆ ਬੇਟਾ ਚਿੱਤਰ ਬਣੇ ਹੋਏ ਆ, ਇਹਦੇ ਵਿੱਚ ਕੀ ਹੈ ਬੇਟਾ ਵੀ ਆ ਵਰਗਾਕਾਰ ਆਕ੍ਰਿਤੀ ਹੈਗੀ ਆ, ਠੀਕ ਹੈ, ਇਹ ਡਾਇਗਨਲ ਹੈ। ਅਗਲੇ ਸਟੈਪ ਦੇ ਵਿੱਚ ਬੇਟਾ ਕੀ ਹੁੰਦਾ ਆ? ਆ ਸਾਰੀ ਦੀ ਸਾਰੀ ਆਕ੍ਰਿਤੀ ਹੈ ਜਿਹੜੀ ਸਿੱਧੀ ਘੁੰਮ ਜਾਂਦੀ ਹੈ 90 ਡਿਗਰੀ ਦੇ ਉੱਤੇ। ਇਸ ਪੁਆਇੰਟ ਤੋਂ ਆ ਡਾਇਗਨਲ ਇੱਥੇ ਆ ਜਾਂਦਾ ਹੈ, ਠੀਕ ਹੈ, ਘੁੰਮ ਜਾਂਦੀ ਹੈ। ਆ ਜ਼ੀਰੋਆਂ ਜਿਹੜੀਆਂ ਵਿੱਚ ਹੈਗੀਆਂ, ਇਹ 2 ਦੀ ਜਗ੍ਹਾ ਤੇ 3 ਹੋ ਜਾਂਦੀਆਂ, ਟਰਾਇੰਗਲ ਸਿੱਧੀ ਹੋ ਜਾਂਦੀ ਹੈ, ਠੀਕ ਹੈ ਬੇਟਾ। ਅੱਗੇ ਬੇਟਾ ਇਦੂ ਅਗਲੇ ਸਟੈਪ ਦੇ ਵਿੱਚ ਜਦੋਂ ਬੇਟਾ ਨਾ ਪਤਾ ਲੱਗੇ ਤਾਂ ਐਨਲਾਰਜ ਕਰਕੇ ਆ ਦੇਖੋ, 2 ਦੀ ਜਗ੍ਹਾ ਤੇ 3 ਹੋ ਗਈਆਂ, ਠੀਕ ਹੈ ਬੇਟਾ। ਤਾਂ ਇਦੂ ਅਗਲੇ ਸਟੈਪ ਦੇ ਵਿੱਚ ਬੇਟਾ ਆ ਜਿਹੜੀ ਟਰਾਇੰਗਲ ਬਣੀ ਹੋਈ ਹੈ, ਇਹ ਘੜੀ ਦੀ ਦਿਸ਼ਾ ਦੇ ਉਲਟ ਘੁੰਮੀ ਆ, ਠੀਕ ਹੈ। ਸਿਮੀਲਰਲੀ ਬੇਟਾ ਇੱਥੇ ਤਿੰਨ ਬਿੰਦੀਆਂ ਹੈਗੀਆਂ, ਉੱਥੇ ਵਰਗ ਆ, ਉੱਪਰ ਵਰਗ ਹੈ। ਇਹ ਕੀ ਹੋਊਗਾ? ਇਹ ਪੂਰੇ ਦਾ ਪੂਰਾ ਇੱਥੋਂ 90 ਡਿਗਰੀ ਦੇ ਉੱਤੇ ਇਸ ਪੁਆਇੰਟ ਤੋਂ ਇਸ ਪੁਆਇੰਟ ਦੇ ਉੱਤੇ ਘੁੰਮ ਜਾਊਗਾ, ਇਸ ਕਾਰਨਰ ਤੋਂ ਇਸ ਕਾਰਨਰ ਤੇ ਜਿਹੜਾ ਹੈਗਾ ਸਿੱਧਾ ਹੋ ਜਾਊਗਾ ਬਿਲਕੁਲ, ਠੀਕ ਹੈ। ਤਾਂ ਇਹਦੇ ਨਾਲ ਬੇਟਾ ਕੀ ਹੋਊਗਾ?
ਵੀ ਆ ਜਿਹੜਾ ਆ ਵਰਗ ਹੈਗਾ ਆ, ਇਹ ਵਰਗ ਸਿੱਧਾ ਹੋ ਜਾਊਗਾ, ਆ ਬਿੰਦੀਆਂ 3 ਦੀ ਜਗ੍ਹਾ ਤੇ 4 ਹੋ ਜਾਣਗੀਆਂ, ਠੀਕ ਹੈ। ਜਦੋਂ ਅਸੀਂ ਡੀ ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ, ਆਹ ਦੇਖੋ ਬੇਟਾ, ਆਹ ਘੁੰਮ ਗਿਆ ਪੂਰਾ, ਇਸ ਪੁਆਇੰਟ ਤੋਂ ਇਸ ਪੁਆਇੰਟ ਦੇ ਉੱਤੇ ਆ ਗਿਆ, ਠੀਕ ਹੈ। ਤਾਂ ਇਸ ਪੁਆਇੰਟ ਤੋਂ ਇਸ ਪੁਆਇੰਟ ਦੇ ਉੱਤੇ ਆ ਗਿਆ ਤੇ ਆਹ ਵਰਗ ਹੈ ਜਿਹੜਾ, ਇਹ ਇਹਦੇ ਨਾਲ ਆਹ ਵਰਗਾਕਾਰ ਆਕ੍ਰਿਤੀ ਸਿੱਧੀ ਹੋ ਗਈ, ਠੀਕ ਹੈ ਬੇਟਾ, ਤੇ ਨਾਲ ਹੀ ਇਹਦੇ ਜ਼ੀਰੋਆਂ 4 ਹੋ ਗਈਆਂ। ਇਸ ਕਰਕੇ D1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਕੁਐਸਚਨ ਨੰਬਰ 4। ਧਿਆਨ ਨਾਲ ਦੇਖੋ ਬੇਟਾ, ਆਹ ਬੇਟਾ ਐਰੋ ਬਣੇ ਹੋਏ ਆ, ਇੱਕ ਤਰ੍ਹਾਂ ਦਾ ਐਰੋ ਵਾਂਗੂ ਜੀ ਬਣੀ ਹੋਈ ਆ, ਆਕ੍ਰਿਤੀ ਬਣੀ ਹੈ ਇੱਕ, ਠੀਕ ਹੈ। ਅਗਲੇ ਸਟੈਪ ਦੇ ਵਿੱਚ ਆ ਜਿਹੜਾ ਆਹ ਪੁਆਇੰਟ ਇੱਧਰ ਨੂੰ ਮੂਵ ਕਰ ਜਾਂਦਾ, ਆਹ ਪੁਆਇੰਟ ਇੱਧਰ ਨੂੰ ਮੂਵ ਕਰ ਜਾਂਦਾ ਆ, ਠੀਕ ਹੈ। ਇਹ ਇੱਧਰੋਂ ਇੱਧਰ ਨੂੰ ਚੱਲ ਜਾਂਦਾ, ਠੀਕ ਹੈ। ਤਾਂ ਸਿਮੀਲਰਲੀ ਜਾਂ ਕਹਿ ਸਕਦੇ ਵੀ ਇੱਕ ਤਰ੍ਹਾਂ ਦੀ ਇਹ ਮਿਰਰ ਆਕ੍ਰਿਤੀ ਹੈ ਜਿਹੜੀ ਉਹ ਬਣ ਜਾਂਦੀ ਹੈ ਸ਼ੀਸ਼ੇ ਦੇ ਵਿੱਚ ਇਦਾਂ ਹੀ। ਹੁਣ ਬੇਟਾ ਆ ਜਿਹੜਾ ਇਸ ਤਰ੍ਹਾਂ ਹੈਗਾ ਆ, ਇਹ ਬਿਲਕੁਲ ਸ਼ੀਸ਼ੇ ਦੇ ਵਿੱਚ ਇਸ ਤਰ੍ਹਾਂ ਨੂੰ ਐ ਨੂੰ ਲਾਈਨਾਂ ਚਲੀਆਂ ਜਾਣੀਆਂ, ਸ਼ੀਸ਼ੇ ਵਰਗੀ ਆਕ੍ਰਿਤੀ ਬਣ ਜਾਣੀ। ਤੇ ਬੇਟਾ ਇਹ ਫਿਰ ਕੀ, ਇਹ ਕੀ ਬਣੂਗਾ? ਸੀ ਪੁਆਇੰਟ ਆ ਜਿਹੜਾ, ਆ ਦੇਖੋ ਬੇਟਾ, ਬਿਲਕੁਲ ਐਜ਼ it is ਇਧਰਲੇ ਪਾਸੇ ਨੂੰ ਚਲੀਆਂ ਜਾਣਗੀਆਂ, ਇਹ ਮਿਰਰ ਆਕ੍ਰਿਤੀ ਬਣ ਜੂਗੀ, ਠੀਕ ਹੈ, ਇੱਕ ਤਰ੍ਹਾਂ ਦੀ। ਤਾਂ C1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5। ਸਵਾਲ ਨੰਬਰ 5 ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ ਕੀ ਕਰਦਾ ਪਿਆ ਆ। ਬੇਟਾ ਇੱਕ ਡਿਜ਼ਾਈਨ ਬਣਿਆ ਹੋਇਆ ਆ, ਇਹਦੇ ਵਿੱਚੋਂ ਉਹ ਕੀ ਕਰਦਾ ਆ, ਇਹ ਆ ਦੋ ਵਿੱਚੋਂ ਰੱਖ ਲੈਂਦਾ ਹੈ ਨਾ ਤੇ ਇੱਕ ਵਿੱਚੋਂ ਚੱਕ ਦਿੰਦਾ, ਉਹ ਉੱਪਰਲੀਆਂ ਨੇੜੇ ਨੇੜੇ ਹੋ ਜਾਂਦੀਆਂ ਆ, ਠੀਕ ਹੈ। ਇੱਕ ਲਾਈਨ ਵਿੱਚੋਂ ਇੱਕ ਜਿਹੜੀ ਲੇਟਵੇਂ ਦਾ ਲਾਈਨ ਹੈ ਉਹ ਚੁੱਕ ਦਿੰਦਾ ਆ। ਸਿਮੀਲਰਲੀ ਬੇਟਾ ਆ ਇੱਥੇ ਦੋ ਆ, ਇੱਕ ਲੇਟਵੇਂ ਦਾ ਲਾਈਨ ਹੈਗੀ ਆ, ਠੀਕ ਹੈ। ਇੱਥੇ ਤਿੰਨ ਸੀ, ਤਿੰਨ ਸੀ, ਇੱਥੇ ਤਿੰਨ ਖੜੇ ਦਾ ਰਹਿ ਗਈਆਂ, ਦੋ ਰਹਿ ਗਈਆਂ, ਇੱਥੇ ਦੋ ਆ, ਇੱਥੇ ਇੱਕ ਆ। ਹੁਣ ਇਹ ਬੇਟਾ ਖੜੇ ਦਾ ਰਹਿ ਜਾਣਗੀਆਂ, ਲੇਟਵੇਂ ਦਾ ਵਾਲੀ ਹੈ ਜਿਹੜੀ ਉਹ ਚੱਕ ਦੂਗਾ, ਇਹਦੇ ਵਰਗਾ ਰਿਲੇਸ਼ਨ ਹੈ ਜਿਹੜਾ ਬਣ ਜਾਊਗਾ। ਤਾਂ C1 ਦੇ ਵਿੱਚ ਬੇਟਾ ਆਹ ਆਕ੍ਰਿਤੀ ਨੂੰ ਜਦੋਂ ਧਿਆਨ ਨਾਲ ਦੇਖਦੇ ਹਾਂ, ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ ਅਸੀਂ ਇਹਦਾ C1 as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 6। ਸਵਾਲ ਨੰਬਰ 6 ਆ ਗਏ ਪ੍ਰਸ਼ਨ ਨੰਬਰ 6 ਦੇ ਉੱਤੇ। ਪ੍ਰਸ਼ਨ ਨੰਬਰ 6 ਨੂੰ ਧਿਆਨ ਨਾਲ ਦੇਖੋ ਤਾਂ ਬੇਟਾ ਇਹ ਜਿਹੜਾ ਹੈਗਾ ਆ, ਆਹ ਇੱਕ ਆਕ੍ਰਿਤੀ ਹੈ। ਉਦੋਂ ਅਗਲੀ ਆਕ੍ਰਿਤੀ ਦੇ ਵਿੱਚ ਬੇਟਾ ਇਹ ਆਕ੍ਰਿਤੀ ਪੂਰੇ 180 ਡਿਗਰੀ ਘੁੰਮ ਗਈ, ਠੀਕ ਹੈ ਬੇਟਾ। ਤਾਂ ਜਦੋਂ 180 ਡਿਗਰੀ ਤੇ ਘੁੰਮ ਗਈ ਤਾਂ ਆਹ ਆਕ੍ਰਿਤੀ ਬਣ ਗਈ। ਆ ਇਹਦੇ ਵਿੱਚ ਵੀ ਬੇਟਾ ਆਹ ਵੀ ਆਕ੍ਰਿਤੀ 180 ਡਿਗਰੀ ਤੇ ਘੁੰਮ ਜਾਊਗੀ। ਆ ਜਿਹੜਾ ਆ ਇਹਦਾ ਨੌਬ ਆ, ਇਹ 180 ਡਿਗਰੀ ਤੇ ਘੁੰਮ ਕੇ ਇੱਥੇ ਆ ਜਾਊਗੀ, ਠੀਕ ਹੈ। ਕਲੌਕਵਾਈਜ਼ ਘੁਮਾ ਲਓ ਐਂਟੀ 180 ਡਿਗਰੀ ਤੇ ਤਾਂ ਉੱਥੇ ਹੀ ਆ ਜਾਣੀ ਹੈ ਇਹ। ਤਾਂ ਬੇਟਾ ਇਹਦਾ ਮੂੰਹ ਆ ਜਿਹੜਾ ਇੱਧਰ ਨੂੰ ਆ ਜਾਊਗਾ। ਤਾਂ ਇਹਦੇ ਵਿੱਚ ਬੇਟਾ ਆਹ ਜਿਹੜੀ A1 ਆਕ੍ਰਿਤੀ ਹੈ, ਇਹ ਸਾਡਾ ਰਾਈਟ ਆਨਸਰ ਆ ਜਾਊਗਾ। 180 ਡਿਗਰੀ ਤੇ ਘੁੰਮ ਕੇ A1 ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 7। ਸਵਾਲ ਨੰਬਰ 7 ਦੇ ਵਿੱਚ ਬੇਟਾ ਆ ਇੱਕ ਆ ਦੋ ਕ੍ਰਾਸ ਬਣੇ ਹੋਏ ਆ। ਇਹਨੂੰ ਆਪਾਂ ਚਾਰ ਭੁਜਾਵਾਂ, 4 ਤੇ 1 5 ਭੁਜਾਵਾਂ ਵੀ ਗਿਣ ਸਕਦੇ ਹਾਂ, ਹੈ ਨਾ? ਇਹਨੂੰ ਜੇ ਸੈਂਟਰ ਪੁਆਇੰਟ ਗਿਣਦੇ ਆ ਤਾਂ 5 ਹੈ। ਤੇ ਬੇਟਾ ਇਹ ਪੰਜਾਂ ਤੋਂ ਪੰਜ ਭੁਜ ਵਰਗੀ ਵਾਲੀ ਬੰਦ ਆਕ੍ਰਿਤੀ ਬਣ ਗਈ ਪੰਜ ਭੁਜਾਵਾਂ ਤੋਂ। ਇਹ ਬੇਟਾ ਤਿੰਨ ਭੁਜਾਵਾਂ ਆਪਾਂ ਗਿਣ ਸਕਦੇ ਹਾਂ, ਕਿਉਂਕਿ ਇੱਥੋਂ ਜੁਆਇੰਟ ਹੈਗਾ, ਅੱਧੀ ਉੱਧਰ ਅੱਧੀ, ਇੱਕ ਪੋਰਸ਼ਨ ਇੱਧਰ ਇੱਕ ਇੱਧਰ, ਤਿੰਨ ਤੇ ਤਿੰਨ ਭੁਜਾਵਾਂ ਤੋਂ ਤ੍ਰਿਭੁਜ ਵਾਲੀ ਹੈ ਜਿਹੜੀ ਉਹ ਆਕ੍ਰਿਤੀ ਬਣ ਜਾਊਗੀ। ਤਾਂ ਆ D1 ਹੈ ਜਿਹੜਾ ਬੇਟਾ ਸਾਡਾ ਰਾਈਟ ਆਨਸਰ ਆ ਜਾਊਗਾ, ਠੀਕ ਹੈ। ਤਾਂ ਅੱਗੇ ਇਹਦੇ ਅਸੀਂ D1 ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 8। ਸਵਾਲ ਨੰਬਰ 8 ਦੇ ਵਿੱਚ ਬੇਟਾ ਆਹ ਇੱਕ ਯੂ ਵਰਗੀ ਆਕ੍ਰਿਤੀ ਬਣੀ ਹੋਈ ਹੈ। ਇਹ ਬੇਟਾ ਕਲੌਕ ਵਾਈਜ਼ ਘੁੰਮ ਜਾਂਦੀ ਹੈ 90 ਡਿਗਰੀ ਦੇ ਉੱਤੇ, ਇੱਥੋਂ ਇੱਥੇ ਨੂੰ ਆ ਗਈ, ਠੀਕ ਹੈ। ਸਿਮੀਲਰਲੀ ਬੇਟਾ ਆਹ ਜਿਹੜੀ ਟ੍ਰਾਇੰਗਲ ਬਣੀ ਹੋਈ ਹੈ, ਇਹ ਟ੍ਰਾਇੰਗਲ ਵੀ 90 ਡਿਗਰੀ ਦੇ ਉੱਤੇ ਘੁੰਮ ਜਾਊਗੀ। ਤਾਂ 90 ਡਿਗਰੀ ਦੇ ਉੱਤੇ ਜਦੋਂ ਘੁੰਮੂਗੀ ਬੇਟਾ, ਇਹ ਤਾਂ ਇੱਥੋਂ ਆਹ ਪੁਆਇੰਟ ਇੱਥੋਂ ਇੱਥੇ ਆ ਗਿਆ ਸੀਗਾ, ਠੀਕ ਹੈ। ਇੱਥੋਂ ਇੱਥੇ 90, ਇਹਦਾ 90 ਡਿਗਰੀ ਹੈ ਜਿਹੜਾ ਬੇਟਾ ਉਹ ਕਿੱਥੇ ਬਣੂਗਾ? ਇਸ ਪੁਆਇੰਟ ਤੋਂ ਇਸ ਪੁਆਇੰਟ ਦੇ ਉੱਤੇ ਆ ਜਾਊਗੀ ਇਹ 90 ਡਿਗਰੀ ਦੇ ਉੱਤੇ, ਕਿਉਂਕਿ ਇੱਥੋਂ ਆ 45 ਦਾ ਪੋਰਸ਼ਨ ਆ ਬਣਦਾ, 45 ਦਾ ਆਹ ਨੌਬ ਉੱਪਰਲੇ ਪਾਸੇ ਆ ਜਾਊਗੀ, ਬਾਕੀ ਆਕ੍ਰਿਤੀ ਹੈ ਜਿਹੜੀ ਉਹ ਉਸੇ ਤਰ੍ਹਾਂ ਸੇਮ ਰਹਿ ਜਾਊਗੀ। ਤਾਂ ਇਹਦੇ ਵਿੱਚ ਜਦੋਂ ਅਸੀਂ ਧਿਆਨ ਦੇ ਨਾਲ ਬੇਟਾ ਦੇਖਦੇ ਹਾਂ ਤਾਂ B ਆਕ੍ਰਿਤੀ ਆ, ਦੇਖੋ ਬੇਟਾ ਆ B ਆਕ੍ਰਿਤੀ ਬਿਲਕੁਲ 90 ਡਿਗਰੀ ਦੇ ਉੱਤੇ ਮੂਵ ਕਰ ਗਈ। ਤਾਂ B1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 9। ਸਵਾਲ ਨੰਬਰ 9 ਦੇ ਵਿੱਚ ਧਿਆਨ ਦੇ ਨਾਲ ਦੇਖੋ, ਆ ਬੇਟਾ ਦੋ ਜ਼ੀਰੋਆਂ ਬਣੀਆਂ ਹੋਈਆਂ ਗ੍ਰੇ ਕਲਰ ਦੀਆਂ, ਇੱਕ ਐਰੋ ਲੱਗੀ ਹੋਈ ਹੈ, ਠੀਕ ਹੈ। ਉਦੋਂ ਅਗਲੇ ਸਟੈਪ ਦੇ ਵਿੱਚ ਐਰੋ ਆ ਜਿਹੜੀ ਉਹ ਆਪਣਾ ਮੂੰਹ ਪਲਟ ਜਾਂਦੀ ਹੈ, ਦੂਸਰੇ ਥੱਲੇ ਆ ਜਾਂਦੀ ਹੈ, ਤੇ ਉੱਥੇ ਜਿੱਥੇ ਐਰੋ ਲੱਗੀ ਸੀ ਉੱਥੇ ਜਿਹੜਾ ਹੈਗਾ ਇੱਕ ਲਕੀਰਦਾਰ ਆਕ੍ਰਿਤੀ ਹੈ ਜਿਹੜੀ ਉਹ ਬਣ ਜਾਂਦੀ ਹੈ ਚੱਕਰ ਦੀ ਜਗ੍ਹਾ ਤੇ, ਠੀਕ ਹੈ, ਗ੍ਰੇ ਚੱਕਰ ਦੀ ਜਗ੍ਹਾ ਤੇ। ਹੁਣ ਬੇਟਾ ਆਹ ਪੁਆਇੰਟ ਹੈਗਾ ਆ, ਆਹ ਐਰੋ ਇੱਧਰ ਨੂੰ ਲੱਗੀ ਹੋਈ ਹੈ। ਅਗਲੇ ਸਟੈਪ ਦੇ ਵਿੱਚ ਕੀ ਹੋਊਗਾ ਬੇਟਾ? ਐਰੋ ਆ ਜਿਹੜੀ ਉਹ ਥੱਲੇ ਨੂੰ, ਐ ਦੇ ਥੱਲੇ ਨੂੰ ਇੱਧਰ ਨੂੰ ਲੱਗ ਜਾਊਗੀ, ਠੀਕ ਹੈ। ਤੇ ਆਹ ਜਿਹੜਾ ਹੈਗਾ ਆ ਇਸੇ ਤਰ੍ਹਾਂ ਦੀਆਂ ਲਾਈਨਾਂ ਨਾਲ ਬਣ ਜਾਊਗਾ। ਤਾਂ ਜਦੋਂ ਅਸੀਂ A1 ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਆਹ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ। ਇਸ ਕਰਕੇ A1 ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 10। ਸਵਾਲ ਨੰਬਰ 10 ਦੇ ਵਿੱਚ ਬੇਟਾ ਆਹ ਵਿਸ਼ੇਸ਼ ਆਕ੍ਰਿਤੀ ਬਣੀ ਹੋਈ ਹੈ। ਆਹ ਵਾਲੀ ਲਾਈਨ ਹੈ ਜਿਹੜੀ ਵਿੱਚੋਂ ਚੁੱਕ ਦਿੱਤੀ ਗਈ, ਠੀਕ ਹੈ, ਆਹ ਹਾਫ ਲਾਈਨ ਵਿੱਚੋਂ ਚੁੱਕ ਦਿੱਤੀ ਗਈ। ਤੇ ਇਦੋਂ ਬਾਅਦ ਦੇ ਵਿੱਚ ਬੇਟਾ ਆਹ ਜਿਹੜਾ ਹੈਗਾ ਵਿਸ਼ੇਸ਼ ਆ ਵਰਗ ਬਣਿਆ ਹੋਇਆ ਹੈਗਾ ਆ, ਠੀਕ ਹੈ। ਵਰਗ ਦੀਆਂ ਚਾਰ ਲਾਈਨਾਂ, ਚਾਰ ਚੋਂ ਅੱਧਾ ਵਰਗ ਆ ਜਿਹੜਾ ਇਹਨਾਂ ਨੇ ਚੁੱਕ ਦੇਣਾ ਆ, ਦੋ ਭੁਜਾਵਾਂ ਚੁੱਕ ਦਊਗਾ ਤੇ ਜਦੋਂ ਇਹਦੇ ਚੋਂ ਵੀ ਅੱਧੀ ਸਾਈਡ ਆ ਜਿਹੜੀ ਚੁੱਕ ਦਿੱਤੀ ਗਈ, ਇਹਦੇ ਚੋਂ ਵੀ ਅੱਧੀ ਸਾਈਡ ਆ ਜਿਹੜੀ ਇਹ ਚੁੱਕ ਦਿੱਤੀ ਜਾਊਗੀ, ਤਾਂ C1 ਆ ਜਿਹੜਾ ਬੇਟਾ ਸਾਡਾ ਰਾਈਟ ਆਨਸਰ ਬਣ ਜਾਊਗਾ। ਤਾਂ ਅਸੀਂ C1 ਨੂੰ as a right answer tick ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 10। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।